ਬਟਾਲਾ ਸ਼ਹਿਰ ਦੇ ਰਿਹਾਇਸ਼ੀ ਇਲਾਕੇ ਅਤੇ ਰਾਧਾ ਕ੍ਰਿਸ਼ਨਾ ਕਲੋਨੀ ਦੀ ਮਾਰਕੀਟ ਦੇ ਵਿੱਚ ਇੱਕ ਵੱਡੇ ਕਬਾੜ ਦੇ ਗੋਦਾਮ 'ਚ ਅਚਾਨਕ ਅੱਗ ਲੱਗ ਗਈ। ਉੱਥੇ ਹੀ ਅੱਗ ਤੇ ਕਾਬੂ ਪਾਉਣ ਲਈ ਫਾਇਰ ਬ੍ਰਿਗੇਡ ਤੁਰੰਤ ਮੌਕੇ ਤੇ ਪਹੁੰਚੀ ਅਤੇ ਇਸ ਦੇ ਨਾਲ ਹੀ ਸਥਾਨਕ ਵਾਸੀਆਂ ਨੂੰ ਵੀ ਲੈ ਕੇ ਬਟਾਲਾ ਦੇ ਵਿਧਾਇਕ ਸ਼ੈਰੀ ਕਲਸੀ ਦੇ ਛੋਟੇ ਭਰਾ ਅੰਮ੍ਰਿਤ ਕਲਸੀ ਵੀ ਮੌਕੇ ਤੇ ਪਹੁੰਚੇ ਅਤੇ ਅੱਗ ਬੁਝਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਗਈ। ਉੱਥੇ ਇਹ ਦੱਸਿਆ ਜਾ ਰਿਹਾ ਹੈ ਕਿ ਅੱਗ ਲੱਗਣ ਦੇ ਕਾਰਨ ਆਤਿਸ਼ਬਾਜ਼ੀ ਨਾਲ ਹੋਈ ਅੱਗ ਦੀ ਚਿੰਗਾਰੀ ਨਾਲ ਅੱਗ ਭੜਕੀ ਦੱਸੀ ਹੋ ਸਕਦਾ ਹੈ। ਉੱਥੇ ਹੀ ਆਪ ਪਾਰਟੀ ਦੇ ਯੂਥ ਨੇਤਾ ਅੰਮ੍ਰਿਤ ਕਲਸੀ ਨੇ ਦੱਸਿਆ ਕਿ ਇਹ ਅੱਗ ਜਿਸ ਇਲਾਕੇ 'ਚ ਲੱਗੀ ਹੈ, ਉੱਥੇ ਕੁਝ ਦੂਰੀ ਤੇ ਉਹਨਾਂ ਦਾ ਘਰ ਵੀ ਹੈ।
ਉਹਨਾਂ ਨੂੰ ਪਤਾ ਚੱਲਿਆ, ਮਤਲਬ ਤੁਸੀਂ ਸੱਚਾਈ ਜਾਣਦੇ ਹੋ, ਮੈਂ ਚਾਰ ਅਰ ਛੱਡ ਕੇ ਇੱਥੇ ਰਹਿ ਰਿਹਾ ਹਾਂ, ਸੁਸਾਇਟੀ ਦਾ ਮੈਂ ਆਪ ਰਹਿੰਦੇ ਆ, ਬਟ ਮੈਨੂੰ ਐਮਐਲਏ ਸਾਹਿਬ ਦਾ ਇਹ ਮੈਸੇਜ ਆਉਂਦਾ ਵਾ, ਹਾਂਜੀ ਫਾਇਰ ਬ੍ਰਿਗੇਡ ਪਹੁੰਚ ਗਈ, ਬੱਤੀ ਬੰਦ ਹੋ ਗਈ। ਉਹਨਾਂ ਨੇ ਮੈਨੂੰ ਇਹ ਚੀਜ਼ਾਂ ਪਹਿਲਾਂ ਪੁੱਛਣੀਆਂ ਕਿ ਮਤਲਬ ਉਹ ਆਪਣੇ ਹਰ ਸ਼ਹਿਰ ਵਾਸੀ ਦੇ ਇੱਕ ਇੱਕ ਜਿਹੜਾ ਬੰਦਾ ਵਾ, ਸ਼ਹਿਰ ਵਾਸੀਆਂ ਲਈ ਉਹ ਹਰ ਦਰਦ ਜਿਹੜੀ ਆ ਸਮਝਦੇ ਆ, ਹਰ ਇਸ ਦਾ ਪਿਆਰ ਸਮਝਦੇ ਆ। ਬਟ ਮੈਂ ਸੱਚਾਈ, ਮੈਂ ਐਮਐਲਏ ਦਾ ਸਾਹਿਬ ਦਾ ਭਰਾ ਵਾਂ, ਪਰ ਇੱਕ ਉਹ ਭਰਾਦਾਰੀ ਛੱਡ ਕੇ ਮੈਂ ਇਹ ਦੱਸਣਾ ਚਾਹੁੰਦਾ, ਉਹ ਰਿਐਲਿਟੀ ਦੇ ਵਿੱਚ, ਜ਼ਿੰਦਗੀ ਦੇ ਵਿੱਚ ਮੈਂ ਇਹੋ ਜਿਹਾ ਅੜੇ ਲੀਡਰ ਨਹੀਂ ਵੇਖਿਆ ਜਿਹੜਾ ਇੰਨੀ ਇਸ ਲਈ ਦਰਦ ਲੈਂਦੇ ਨੇ ਔਰ ਉਹ ਚੀਜ਼ ਨੂੰ ਆਪਣਾ ਮੰਨ ਕੇ ਉਸ ਚੀਜ਼ ਦਾ ਡਿਫੈਂਡ ਕਰਦੇ ਨੇ, ਪ੍ਰੋਟੈਕਟ ਕਰਦੇ ਨੇ।
ਸੋ ਅਮਰ ਜੀ, ਇੱਕ ਇਨਸੀਡੈਂਟ
ਉਹ ਸੀਗੀ ਫਾਇਰ ਬ੍ਰਿਗੇਡ ਨੇ ਮੈਨੂੰ, ਮਤਲਬ ਇਹਨਾਂ ਦੇ ਪਰਿਵਾਰ ਨੂੰ ਵੀ, ਇਹਨਾਂ ਦੀ ਮਾਵਾਂ ਭੈਣਾਂ ਵੀ, ਭਰਾ ਸਾਰੇ ਸੀਸਾਂ ਕਰਦੇ ਨੇ ਇਹਨਾਂ ਲਈ। ਇਹ ਵੀ ਘਰ ਵਾਪਸ ਆਉਣ ਚੌਵੀ ਆਵਰਸ, ਇਹ ਵੀ ਵਿਚਾਰੇ ਡਿਊਟੀ ਤੇ ਹੁੰਦੇ ਨੇ, ਜੇ ਸੁੱਤੇ ਦੇ ਵੀ ਉੱਠ ਬੈਠੇ ਹੋਣ ਉਸੇ ਵੇਲੇ ਭੱਜਦੇ ਆਉਂਦੇ ਨੇ। ਇਹ ਫਾਇਰ ਬ੍ਰਿਗੇਡ ਜਿਹੜੀ ਆ, ਉਹਨਾਂ ਨੇ ਜਿੱਦਾਂ ਹੀ ਦਰਵਾਜ਼ਾ ਖੋਲ੍ਹਿਆ ਸੀ, ਉਹਨਾਂ ਦੇ ਫੇਸ ਤੇ ਜਿਹੜਾ ਸਾਹਮਣੇ ਕੋਈ ਵਾਲ ਬਣੀ ਆ ਜਾਂ ਜਿੱਦਾਂ ਵੀ ਕੋਈ ਸਬਸਟੈਂਸ ਸੀ, ਉਹ ਕੈਮੀਕਲ ਰਿਫਲੈਕਟ ਕੀਤਾ ਬੈਕ ਵਾਪਸ ਉਹਨਾਂ ਦੇ ਅੱਖਾਂ ਦੇ ਵਿੱਚ, ਫੇਸ ਦੇ ਵਿੱਚ। ਉਹ ਵਿਚਾਰਾ ਆਪਣੀ ਅੱਖਾਂ ਨਹੀਂ ਖੋਲ ਪਾ ਰਿਹਾ ਸੀ। ਸੋ ਮੈਂ ਪਹਿਲਾਂ ਕੋਸ਼ਿਸ਼ ਕੀਤੀ ਮੇਰੀ ਜੇਬ 'ਚ ਰੁਮਾਲ ਹੋਵੇ, ਉਹ ਮਿਲਿਆ ਨਹੀਂ ਤੇ ਮੇਰੇ ਉਹ ਜੋ ਬਣਦਾ ਸਰਦਾ ਜੀ ਮੈਂ ਕਰ ਦਿੱਤਾ। ਔਰ ਇਹ ਵੀ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਮੌਕੇ ਤੇ ਹਰ ਚੀਜ਼ ਭੇਜੀ, ਉਹਨਾਂ ਨੇ ਬੱਤੀ ਤੱਕ ਬੰਦ ਕਰਵਾ ਦਿੱਤੀ ਹੈ, ਫਾਇਰ ਬ੍ਰਿਗੇਡ ਮੌਕੇ ਤੇ ਸੱਦੀਆਂ ਨੇ। ਔਰ ਇਹ ਮੈਂ ਤੁਹਾਡੀ ਚੈਨਲ ਰਾਹੀਂ ਦੱਸਣਾ ਚਾਹੁੰਦਾ, ਇਹ ਪੰਜਵੀਂ ਗੱਡੀ ਹੈ ਜਿਹੜੀ ਚੱਲ ਰਹੀ ਹੈ। ਔਰ ਤੁਹਾਡੀ ਵੀ ਦਾਦ ਦਿੰਦਾ ਮੀਡੀਆ ਵਾਲਿਆਂ ਦੇ, ਜਿਹੜੇ ਹਰ ਮੌਕੇ ਜਾਂ ਜਿਹੜੇ ਵੀ ਕੋਈ ਜਾਨੀ ਥਾਵਾਂ ਤੇ ਪਹੁੰਚ ਜਾਂਦੇ ਨੇ, ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਅਸੀਂ ਘਰ ਵਾਪਸ ਜਾਣਾ ਜਾਂ ਨਹੀਂ ਜਾਣਾ। ਇਹ ਮੀਡੀਆ ਵਾਲੇ ਦੀ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਡੇ ਸਾਰਿਆਂ ਦੀ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਮੌਕੇ ਤੇ ਪਹੁੰਚੇ ਹੋ, ਸਾਰਾ ਲਿਹਾਜ਼ਾ ਲੈ ਰਹੇ ਹੋ ਔਰ ਜੋ ਵੀ ਸ਼ਹਿਰ ਦੇ ਪਬਲਿਕ ਵਾਲੀ ਪ੍ਰੋਪਰ ਸੱਚਾਈ ਦੇ ਵਿੱਚ ਮੈਸੇਜ ਦੇ ਰਹੇ ਹੋ।
ਜੀ ਕਬਾੜ ਦੀ ਦੁਕਾਨ ਆ, ਅੰਦਰ ਸਟੋਰੇਜ ਆ, ਇਹਦੇ 'ਚ ਗੱਤੇ ਦੀ ਆ, ਟਾਇਰਾਂ ਦੀ ਆ, ਪਲਾਸਟਿਕ ਦੀ ਆ, ਤੇ ਆਤਿਸ਼ਬਾਜ਼ੀ ਦੇ ਨਾਲ ਸ਼ਾਇਦ ਇਹਨੂੰ ਅੱਗ ਲੱਗੀ ਹੈ ਤੇ ਸਿਚੁਏਸ਼ਨ ਅੰਡਰ ਕੰਟਰੋਲ ਆ, ਲੇਕਿਨ ਥੋੜ੍ਹਾ ਜਿਹਾ ਰਬੜ ਕਰਕੇ ਅ, ਧੂੰਏਂ ਕਰਕੇ ਦਿੱਕਤ ਦੀਆਂ ਆ ਗਈਆਂ ਇੱਥੇ ਤੇ ਕੰਮ ਚੱਲ ਰਿਹਾ।
ਹਾਂਜੀ ਹਾਂਜੀ। ਕਾਰਨ ਕੀ ਅੱਗ ਦਾ?
ਕਾਰਨ ਸਰ ਅ, ਇਹੀ ਪਟਾਕਿਆਂ ਨਾਲ ਹੀ ਲੱਗੀ ਆ, ਆਤਿਸ਼ਬਾਜ਼ੀ ਜਾਂ ਡਿੱਗਣ ਨਾਲ ਜਾਂ ਸ਼ਾਰਟ ਸਰਕਟ ਨਾਲ। ਹਲੇ ਉਹ ਕਨਫਰਮ।
ਕਿੰਨੀ ਕੁ ਫੀਸ ਦੀ ਅੱਗ ਲੱਗੀ, ਕਿੰਨੀ ਕੁ ਤੱਕ ਹੁਣ ਤੱਕ ਕਾਬੂ ਪਾਇਆ ਗਿਆ?
ਹਾਂਜੀ।
ਕਿੰਨੀ ਕੁ?
ਨੀਰਜ ਜੀ, ਸੰਘਣਾ ਇਲਾਕਾ ਸੀ, ਭੀੜੀ ਜਗ੍ਹਾ ਦੇ ਵਿੱਚ ਗੱਡੀਆਂ ਦੀ ਔਖ ਨਹੀਂ ਕੋਈ ਉਸ?
ਅ, ਭਾਜੀ ਅ, ਇਲਾਕਾ ਸੰਘਣਾ ਵਾ, ਥੋੜ੍ਹਾ ਜਿਹਾ ਪਬਲਿਕ ਨੂੰ ਵੀ ਚਾਹੀਦਾ ਸਾਥ ਦੇਣਾ, ਕੰਮ ਕਰਨ ਦੇਣਾ। ਹੁਣ ਭਿਆਨਕ ਸਰ ਆ ਤੁਹਾਡੇ ਸਾਹਮਣੇ ਹੀ ਆ, ਧੂੰਆਂ ਜ਼ਿਆਦਾ ਵਾ ਕੌੜਾ।
ਸਰ, ਹੁਣ ਕਾਬੂ 'ਚ ਹੈ?
ਹਾਂਜੀ ਹਾਂਜੀ, ਕੰਟਰੋਲ ਕੰਟਰੋਲ।
ਠੀਕ ਹੈ।